ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਦੇ ਦਫ਼ਤਰ ਹਾਥੀਗੇਟ ਵਿਖੇ ਲੋਕਾਂ ਨੂੰ ਸਰਕਾਰੀ ਸੁਵਿਧਾਵਾਂ ਮੁਹੱਈਆ ਕਰਵਾਉਣ ਲਈ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਜਿਨ੍ਹਾਂ ਲੋਕਾਂ ਦੇ ਰਾਸ਼ਨ ਕਾਰਡ ਲਈ K Y C ਨਹੀਂ ਹੋਈ ਸੀ, ਉਹਨਾਂ ਦੀ ਈ K Y C ਕੀਤੀ ਗਈ। ਵੱਡੀ ਗਿਣਤੀ ਵਿੱਚ ਲੋਕਾਂ ਨੇ ਇਸ ਕੈਂਪ ਦਾ ਲਾਭ ਲਿਆ।
ਜਿਸ ਤਰ੍ਹਾਂ ਕਿ ਅਸੀਂ ਲੋਕਾਂ ਨੂੰ ਕਿਹਾ ਸੀਗਾ ਕਿ ਤੁਹਾਨੂੰ ਕਿਸੇ ਸਰਕਾਰੀ ਦਫ਼ਤਰ 'ਚ ਨਹੀਂ ਜਾਣਾ ਪਊਗਾ, ਖੱਜਲ ਖੁਆਰੀ ਤੁਹਾਡੀ ਨਹੀਂ ਹੋਊਗੀ। ਸੋ ਅੱਜ ਅਸੀਂ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਹਾਥੀ ਗੇਟ ਦੇ ਅੰਦਰ ਆਪਣੇ ਆਫਿਸ ਦੇ ਵਿੱਚ ਇੱਕ ਕੈਂਪ ਆਰਗੇਨਾਈਜ਼ ਕੀਤਾ। ਇਸ ਕੈਂਪ ਦੇ ਵਿੱਚ ਜਿਹੜੇ ਜਿਹੜੇ ਲੋਕ ਰਾਸ਼ਨ ਲੈਂਦੇ ਆ, ਸਰਕਾਰੀ ਰਾਸ਼ਨ, ਜਿਨ੍ਹਾਂ ਦੇ ਨੀਲੇ ਕਾਰਡ ਬਣੇ ਆ, ਉਹਨਾਂ ਦੀ ਕੁਝ ਲੋਕਾਂ ਦੀ ਈ ਕੇ ਵਾਈ ਸੀ ਨਹੀਂ ਸੀ ਹੋਈ। ਉਹ ਈ ਕੇ ਵਾਈ ਸੀ ਨਾ ਹੋਣ ਕਰਕੇ ਜਿਹੜਾ ਰਾਸ਼ਨ ਮਿਲਣਾ ਹੁੰਦਾ ਮੈਂਬਰ ਨੂੰ, ਉਹ ਨਹੀਂ ਮਿਲਦਾ। ਸੋ ਅੱਜ ਅਸੀਂ ਇਹ ਕੈਂਪ ਜਿਹੜਾ ਇੱਥੇ ਸ਼ੁੱਕਰਵਾਰ ਲਗਾਇਆ ਤਾਂ ਕਿ ਉਹ ਸਾਰੇ ਹੀ ਮੈਂਬਰ ਸਾਹਿਬਾਨ ਜਿਨ੍ਹਾਂ ਦਾ ਈ ਕੇ ਵਾਈ ਸੀ ਨਹੀਂ ਹੋਇਆ, ਉਹ ਆਪਣਾ ਆਧਾਰ ਕਾਰਡ ਲੈ ਕੇ ਇੱਥੇ ਆਉਣ ਔਰ ਪੂਰੇ ਸੈਂਟਰਲ ਕਨਸਟੀਚੁਐਂਸੀ 'ਚ ਤਕਰੀਬਨ ਪਚਾਸੀ ਪਰਸੈਂਟ ਜਿਹੜੀ ਹੈ ਈ ਕੇ ਵਾਈ ਸੀ ਹੋ ਚੁੱਕੀ ਹੈ, ਮਗਰ ਮੈਂ ਸਮਝਦਾ ਕਿ ਪੰਦਰਾਂ ਪਰਸੈਂਟ ਜਿਹੜੀ ਰਹਿ ਗਈ ਹੈ, ਉਹ ਵੀ ਬਹੁਤ ਜ਼ਿਆਦਾ ਹੈ। ਅਸੀਂ ਸੌ ਪਰਸੈਂਟ ਜਿਹੜੀ ਕੇ ਵਾਈ ਸੀ ਕਰਨੀ ਹੈ।
ਐਮਐਲਏ ਸਾਹਿਬ ਅਜੇ ਗੁਪਤਾ ਜੀ ਵੱਲੋਂ ਲੱਗਾ ਬਹੁਤ ਵਧੀਆ ਕੈਂਪ ਜੇ। ਸਾਰਾ ਇੱਕੋ ਛੱਤ ਦੇ ਥੱਲੇ ਸਾਰੇ ਲੱਗ- ਅਫਸਰ ਆਏ ਜੀ, ਜਿਨ੍ਹਾਂ ਜਿਨ੍ਹਾਂ ਦੇ ਬਹੁਤ ਗਰੀਬ ਵਰਗ ਵੀ ਕਾਰਡ ਕੱਟੇ ਸੀ। ਬਹੁਤ ਮੁਸ਼ਕਲਾਂ ਆਉਂਦੀਆਂ, ਕੋਈ ਐ ਨੂੰ ਭੱਜਦਾ, ਕੋਈ ਐ ਨੂੰ ਭੱਜਦਾ ਸੀ। ਸਾਹਿਬ ਹੋਣਾਂ ਸਾਰੇ ਅਫਸਰ ਇਕੱਠੇ ਕਰਕੇ ਇੱਥੇ ਲਿਆ ਕੇ, ਇਕੱਠੇ ਕਰਕੇ ਸਾਰਿਆਂ ਨੂੰ ਅਨਾਊਂਸਮੈਂਟ ਕਰਵਾ ਕੇ ਸੈਂਟਰ ਹਲਕੇ ਦੇ ਵਿੱਚ ਸਾਰਿਆਂ ਨੂੰ ਇੱਥੇ ਬੁਲਾਇਆ। ਉਹਨਾਂ ਦੀਆਂ ਜਿ- ਜਿੰਨਾ ਵੀ ਹੱਲ, ਮੁਸ਼ਕਲਾਂ ਦਾ ਹੱਲ ਇੱਥੇ ਕਰਾਏ ਗਏ ਜੀ।